ਸ਼੍ਰੀ ਮਹਾਵੀਰ ਦਲ ਪੰਜਾਬ ਵੱਲੋਂ ਬੁੱਟਲਾਡਾ ਵਿਖੇ ਚੱਲ ਰਹੀ ਰામਰੇਲਾ ਦੌਰਾਨ ਜ਼ਿਲ੍ਹਾ ਰੂਲਰ ਯੂਥ ਕਲੱਬ ਐਸੋਸੀਏਸ਼ਨ ਪੰਜਾਬ ਦੇ ਵੱਲੋਂ ਸੀਨੀਅਰ ਅਕਾਲੀ ਆਗੂ ਸਰਦਾਰ ਬਲਵਿੰਦਰ ਸਿੰਘ ਪਟਵਾਰੀ ਦੇ ਸਹਿਯੋਗ ਦੇ ਨਾਲ ਕਲਾਕਾਰਾਂ ਨੂੰ ਸਨਮਾਨਿਤ ਕੀਤਾ ਗਿਆ ਸਰਦਾਰ ਪਟਵਾਰੀ ਨੇ ਕਿਹਾ ਕਿ ਜੋ ਇਹ ਧਾਰਮਿਕ ਤੇ ਸਭਿਆਚਾਰਕ ਸਮਾਗਮ ਔਰ ਨੌਜਵਾਨਾਂ ਨੂੰ ਵਿਰਾਸਤ ਨਾਲ ਜੋੜਦੇ ਹਨ ਪ੍ਰਧਾਨ ਰਜਿੰਦਰ ਵਰਮਾ ਨੇ ਕਲਾਕਾਰਾਂ ਦੇ ਤੁਜਬੇ ਦੀ ਪਰਜੰਚ ਕਰਦੇ ਨੌਜਵਾਨਾਂ ਨੂੰ ਅਜਿਹੀ ਨਿੱਤ ਵਿਦਿਆਵਾਂ ਵਿੱਚ ਅੱਗੇ ਆਉਂਦੀ ਅਪੀਲ ਕੀਤੀ ਮੌਕੇ ਤੇ ਐਸੋਸੀਏਸ਼ਨ ਨੇ ਮੈਂਬਰਾਂ ਨੇ ਕਲਾਕਾਰਾਂ ਨੂੰ ਮਾਲਵਾ ਪਾਕੀ ਹੌਸਲਾ ਅਫਜ਼ਾਈ ਕੀਤੀ ਡਾਕਟਰ ਕਿਸ਼ਨ ਲਾਲ ਹੀਮਰਾ ਸ਼ਰਮਾ ਜੋਕੇ ਸ਼ਰਮਾ ਆਤਨੀ ਵੀ ਸੁਪਰਾਲੇ ਦੀ ਔਸ਼ੁਲਾਗਾ ਕੀਤੀ ਮਾਨਸੋਤ ਪੱਤਰਕਾਰ ਬਿੱਟੂ ਬੁਟਲਾਡਾ ਦੀ ਖਾਸ ਰਿਪੋਰਟ ਲਗਾਤਾਰ ਪਿਛਲੇ 7 ਸਾਲ ਤੋਂ ਸਰਦਾ ਤੋਂ ਇਹ ਰੰਗਲਾ ਚੱਲੀ ਆ ਰਹੀ ਆ ਇਹ ਬਹੁਤ ਵੱਡੀ ਪ੍ਰਾਪਤੀ ਹੈ ਤੁਹਾਡੇ ਦੇ ਲੋਕਾਂ ਲਈ जोरदार ਤਾੜੀਆਂ ਇਸ ਸੰਸਾ ਦੇ ਨਾਮ ਦੇ। ਕਿਉਂਕਿ 10 ਦਿਨ ਰੰਗਲਾ ਚੱਲਦੀ ਆ 10 ਦਿਨ ਦਸਹਿਰਾ ਉਸ ਤੋਂ ਪਹਿਲਾਂ 1 ਮਹੀਨਾ ਨੇਸਲ ਚੱਲਦੀ ਆ। ਆਪਣਾ ਵਿਆਹ 2 ਜਾਂ 3 ਦਿਨ ਤਾਂ ਹੁੰਦਾ ਸਾਹਮਣਾ ਬਹੁਤ ਔਖਾ ਤੇ ਪ੍ਰਬੰਧਕਾ ਬਹੁਤ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਅਰੇਂਜਮੈਂਟ ਕਰਕੇ ਲਗਾਤਾਰ ਇਹ ਰੰਗਲਾ ਚੱਲ ਰਹੀ ਆ। ਦੂਸਰੀ ਸਾਡੇ ਸਰਦਾਰ ਕੁਲਵਿੰਦਰ ਸਿੰਘ ਜੀ ਕੁੜਵਾਰੀ ਅਮੇਸ਼ੀ ਸਾਡੀ ਜਿਲ੍ਹਾ ਰੂਹਰ ਯੂਥ ਕਲੱਬ ਦੇ ਐਸੋਸੀਏਸ਼ਨ ਦਾ ਸੈਜੋਕ ਨੇ ਅੱਜ ਵੀ ਇਹਨਾਂ ਨੇ ਅਜੋ ਪ੍ਰਾਈਜ਼ ਵੰਡੇ ਆ ਉਹ ਸਾਡੀ ਐਸੋਸੀਏਸ਼ਨ ਨੂੰ ਲਗਾਤਾਰ ਹਰ ਮਹੀਨੇ ਕਦੇ 5000 ਕਦੇ 10000 ਰੁਪਏ ਦਿੰਦੇ ਆ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਜੋ ਤੁਹਾਡੇ ਇੱਥੇ ਪੈਸੇ ਆ ਉਹ ਆਮ ਲੋਕਾਂ ਦੇ ਉਹਨਾਂ ਕਲਾਕਾਰਾਂ ਨੂੰ ਅਸੀਂ ਇੱਕ ਛੋਟਾ ਜਿਹਾ ਉਪਾਅ ਦੇ ਰਹੇ ਆ ਕਿਉਂਕਿ ਇਹ ਰਾਮਦੇ ਛੱਡ ਕੇ ਜਾਣ ਵਾਲੇ ਨਹੀਂ ਜੋ ਮੈਂ ਪਾੜੀ ਇਹਨਾਂ ਕਲਾਕਾਰਾਂ ਦੇ ਨਾਲ ਕਿਉਂਕਿ ਇਹ ਫ੍ਰੀ ਸੇਵਾ ਕਰਦੇ ਆ ਸੋ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹਨਾਂ ਕਲਾਕਾਰਾਂ ਦਾ ਇਸ ਸੰਸਥਾ ਦਾ ਪੂਰਾ ਹੌਸਲਾ ਰੱਖੋ ਬਾਕੀ ਸਾਡੀ ਜਿਹੜੀ ਐਸੋਸੀਏਸ਼ਨ ਆ ਪਿਛਲੇ ਸਮੇਂ ਜੋ ਹੜਪੀੜ ਦਾ ਲੋਕ ਸੀ ਉਹਨਾਂ ਵਾਸਤੇ ਅਸੀਂ ਕਾਫੀ ਕੁਝ ਤਰਪਾਲਾਂ ਵੀ ਕੀ ਹੁਣਦਾ ਹੈ ਉਹਨਾਂ ਵਾਸਤੇ ਕੱਪੜੇ ਵੀ ਕਾਫੀ ਕੱਟੇ ਕਰਕੇ ਭੇਜੇ ਸੀ ਖਾਸ ਤੌਰ ਤੇ ਸੀ ਤੰਗ ਰਹਿਣ ਸਾਡੇ ਭੈਣ ਭਰਾ ਨੇ ਉਹਨਾਂ ਦੀ ਮਦਦ ਕਰਦੇ ਹਰ ਮਹੀਨੇ ਰਾਸ਼ਨ ਦਿੰਦੇ ਆ ਲਗਭਗ ਜੀ 10-12 ਪਰਿਵਾਰ ਲਾਏ ਰਏ ਆ ਉਹ ਵੀ ਅਜੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਕਸਤਾ ਬਰਿੰਦਰ ਸਿੰਘ ਜੀ ਪਟਵਾਰੀ ਜੋ ਸੀਨੀਅਰ ਅਕਾਦੀ ਆਪਨੇ ਹਮੇ ਸੇਈ ਸਮਾਜ ਸੇਵਾ ਦੇ ਵਿੱਚ ਬਰ ਚੜਕੇ ਭਾਗ ਲਾਦੇ ਆ ਇਹ ਸਾਰਿਆਂ ਨਾਲ ਇੱਤੇ ਪੁੰਚਣ ਦੇ ਅਸੀਂ ਇਹ ਆਖਦਾ ਤੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ